ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਤੇ ਅਸੀਂ ਹੋ ਗਏ ਰੈਡੀ। ਘਰ ਤੋਂ ਵਲੌਗ ਸਟਾਰਟ ਕੀਤਾ ਨਹੀਂ ਗਿਆ ਕਿਉਂਕਿ ਅੱਜ ਮੇਰੀ ਤਬੀਅਤ ਥੋੜੀ ਖਰਾਬ ਹੋ ਗਈ ਸੀ, ਬੁਖਾਰ ਹੋ ਗਿਆ ਸੀ। ਪਹਿਲਾਂ ਮੈਡੀਸਨ ਲੈਣ ਗਏ, ਫਿਰ ਉਸ ਤੋਂ ਬਾਅਦ ਅਸੀਂ ਲੇਟ ਹੋ ਰਹੇ ਸੀ ਤਾਂ ਸਮਾਨ ਧਰਿਆ ਸਾਰਾ ਗੱਡੀ 'ਚ ਤੇ ਸਿੱਧਾ ਬਸ ਆਪਾਂ ਚੱਲ ਪਏ ਬੁਟੀਕ ਵੱਲ ਨੂੰ। ਹੁਣ ਥੋੜੀ ਜਿਹੀ ਸਿਹਤ ਠੀਕ ਲੱਗ ਰਹੀ ਸੀ ਤਾਂ ਵਲੌਗ ਸਟਾਰਟ ਕੀਤਾਗਾ। ਦੇਖ ਲਓ, ਮੈਨੂੰ ਬੁਖਾਰ ਜਮਾ ਆਪ ਨੂੰ ਫੀਲ ਨਹੀਂ ਸੀ ਹੋ ਰਿਹਾ, ਰਿੱਕੀ ਅੰਦਰ ਸੀ ਹਨਾ, ਤਾਈਓ ਲੱਤਾਂ 'ਚੋਂ ਜ਼ਿਆਦਾ ਜਾਨ ਨਿਕਲਦੀ ਸੀ। ਜੁਝਾਰ ਦੇ ਵੀ ਤਾਈਓ ਅੱਜ ਮੈਥੋਂ ਜੂੜਾ ਨਹੀਂ ਹੋਇਆ, ਫਿਰ ਰਾਵੜਾ ਹੀ ਚੜਾ ਲਿਆ। ਮੰਮੀ ਨੇ ਨਵਾਇਆ ਇਹਨੂੰ ਵੀ ਅੱਜ ਭੋਲੂ ਕਾਕੇ ਨੂੰ। ਚਲੋ ਬਈ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਬੁਟੀਕ ਤੇ ਜਾ ਕੇ ਪਹੁੰਚ ਜਾਈਏ। ਰਸਤੇ 'ਚ ਆਪਾਂ ਫਿਰ ਕਰਦੇ ਹਾਂ ਗੱਲਬਾਤ। ਦੂਜਾ ਹਾਰਨ ਮਾਰੋ, ਦੇਖਾਂਗੇ ਕਿੰਨਵੇਂ ਹਾਰਨ ਤੇ ਆਊਗੀ ਬੇਅੰਤ ਬਾਹਰ। ਹੁਣ ਜੇ ਮੈਨੂੰ ਕਹੂੰ ਨਾ ਮੈਂ ਬੇਅੰਤ ਬਿਮਾਰ ਹੋ ਗਈ ਸੀ, ਕਹੂਗੀ ਦੀਦੀ ਤੁਹਾਨੂੰ ਨਜ਼ਰ ਲੱਗ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਜੂੜੀ ਫੜ ਲਓ ਸਾਡੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ। ਭੂਆ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਆਪਾਂ ਕਿਹੋ ਜਿਹੇ ਬੰਦੇ ਆ ਨਾ ਆਪਾਂ ਯਾਰ।
ਕਿਉਂ ਵੀਰੇ?
ਚਾਬੀ।
ਚਾਬੀ ਵੀਰੇ ਤੁਸੀਂ ਫੜਾ ਕੇ ਗਏ।
ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਬੁਟੀਕ ਤੇ, ਤੇ ਇੱਧਰ ਮਨਦੀਪ ਸਿੰਘ ਵੀ ਪਹੁੰਚ ਗਏ। ਅੱਜ ਅਸੀਂ ਇੱਕ ਲੁੱਕ CREATE ਕਰ ਰਹੇ ਹਾਂ।
ਹੈਲੋ।
ਫਸਟ ਟਾਈਮ ਮੈਂ ਫਰੋਕ ਸੂਟ ਦੇ ਵਿੱਚ ਲੁੱਕ CREATE ਕਰ ਰਹੀ ਹਾਂ, ਕਿੰਨੇ ਟਾਈਮ ਬਾਅਦ।
ਵਿਆਹ ਤੋਂ ਪਹਿਲਾਂ ਵੀ ਸੀ।
ਹਾਂ, ਕੀਤੀ ਨਹੀਂ, ਸ਼ੂਟ ਕੀਤਾ ਨਹੀਂ ਫਰੋਕ ਸੂਟ ਦੇ ਵਿੱਚ।
ਓਕੇ ਦੀਦੀ।
ਉਹ ਵੀ ਬੇਬੀ ਪਿੰਕ ਕਲਰ ਮੈਂ ਕਦੇ ਨਹੀਂ ਪਾਇਆ ਜ਼ਿੰਦਗੀ 'ਚ।
ਨਹੀਂ, ਸੋਹਣਾ ਲੱਗਦਾ ਵੀ ਤੁਹਾਡੇ ਸੂਟ ਪਾਇਆ ਹੋਇਆ ਅੱਜ।
ਜਦੋਂ ਮੈਂ ਬੁਟੀਕ ਖੋਲ੍ਹਿਆ ਤਾਂ ਬੇਬੀ ਪਿੰਕ ਕਲਰ ਤਾਂ ਨਹੀਂ ਬਣਾਇਆ।
ਪੀਚ ਬਣਾਇਆ ਹੈਗਾ, ਬੇਬੀ ਪਿੰਕ ਨਹੀਂ ਬਣਾਇਆ।
ਮੈਂ ਵੀ ਨੀ ਦੇਖਿਆ ਕਦੇ ਫਰਾਕ ਸੂਟ ਪਾਇਆ।
ਬੇਬੀ ਪਿੰਕ ਕਲਰ ਵੀ ਨਹੀਂ ਪਾਇਆ ਮੈਂ।
ਬੇਬੀ ਪਿੰਕ ਕਲਰ ਹੀ ਨਹੀਂ ਪਾਇਆ।
ਹਾਂ।
ਅੱਜ ਪਾਉਂਗੀ ਸ਼ਾਇਦ, ਅੱਜ ਪਹਿਲੀ ਵਾਰ।
ਜ਼ਰੂਰ ਪਾਓ।
ਚਾਹ ਬਣ ਗਈ ਆ, ਚਾਹ ਪੀ ਕੇ ਕਾਇਮ ਹੋ ਜਾਈਏ। ਬੁਖਾਰ ਵੀ ਸੀ ਅੱਜ ਮੈਨੂੰ, ਹੁਣ ਤਾਂ ਮਾੜਾ ਜਿਹਾ ਠੀਕ ਲੱਗ ਰਿਹਾ।
ਹਾਂ ਹਾਂ।
ਚਲੋ ਬਸ ਸਹੀ ਰਹਾ, ਬਸ ਸ਼ੂਟ ਹੋ ਜੇ ਵਧੀਆ ਸਾਡੇ, ਫਿਰ ਦੇਖਦੇ ਹਾਂ ਕੀ ਬਣਦਾ। ਬ੍ਰਾਈਡਲ ਸ਼ੂਟ ਵੀ ਅਸੀਂ ਕਰਨੇ ਨੇ, ਉਹ ਸਾਡੇ ਸੂਟ ਰੈਡੀ ਹੋਈ ਜਾਂਦੇ ਨੇ। ਤੇ ਅੱਜ ਸਾਡੇ ਤਿੰਨ ਸੂਟ ਰੈਡੀ ਪਏ ਨੇ, ਦੇਖਦੇ ਹਾਂ ਕਿੰਨੇ ਕੁ ਸ਼ੂਟ ਨਿਕਲਦੇ ਅੱਜ ਦੇ ਦਿਨ 'ਚ ਸਾਡੇ। ਚਲੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਹੁਣ ਜੁਝਾਰ ਨਹੀਂ ਦਿਖ ਰਿਹਾ ਕਿਸੇ ਨੂੰ, ਜੁਝਾਰ ਨਹੀਂ ਦਿਖ ਰਿਹਾ।
ਹੈਂ ਲਓ, ਅੱਜ ਨਾ ਮੈਂ ਸਿੰਪਲ ਜਿਹਾ ਕਾਟਨ ਦਾ ਸੂਟ ਪਾਇਆ ਸੀਗਾ ਤੇ ਮੈਂਡੀ ਨੂੰ ਇਹ ਸੂਟ ਬਹੁਤ ਸੋਹਣਾ ਲੱਗੀ ਜਾਂਦਾ ਹੈ ਨਾ ਮੈਂਡੀ?
ਬਹੁਤ ਸੋਹਣੇ ਲੱਗਦੇ ਦੀਦੀ।
ਬਹੁਤ ਸੋਹਣਾ ਲੱਗੀ ਜਾਂਦਾ।
ਸਿਰਾ।
ਸਕਿਨ ਦਾ ਦੱਸ ਤੈਨੂੰ ਕਿਵੇਂ ਲੱਗਿਆ ਮੇਰਾ?
ਸਕਿਨ ਦਾ ਵੀ ਫਰਕ ਪੈ ਗਿਆ। ਘੱਟ ਇਧਰੋਂ ਤਾਂ ਘਟ ਗਈ ਬਿਲਕੁਲ, ਹਨਾ?
ਹਾਂ, ਨਾਲੇ ਮੈਂ ਕੁਛ ਨਹੀਂ ਲਗਾਇਆ ਹੋਇਆ, ਸਨਸਕਰੀਨ ਹੀ ਲੱਗੀ ਹੋਈ ਹੈ ਮੇਰੇ ਤੇ ਸਕਿਨ ਕੇਅਰ ਕੀਤਾ ਹੋਇਆ, ਬਟ ਮੈਂ ਸਕਿਨ ਕੇਅਰ ਪ੍ਰੋਪਰ ਕਰ ਰਹੀ ਹਾਂ।
ਇਸ ਸਾਈਡ ਰਹਿ ਗਿਆ। ਪ੍ਰੋਪਰ ਕਰੋਗੇ ਤਾਂ ਹੀ ਰਿਜ਼ਲਟ ਮਿਲੂਗਾ।
ਹਾਂ, ਬਹੁਤ ਫਰਕ ਪੈ ਗਿਆ। ਉਹਦੇ ਨਾਲ ਮੇਕਅਪ ਵੀ ਸਭ ਤੋਂ ਬੈਸਟ ਤਾਂ ਹੋਇਆ ਸੀਗਾ ਕਿਉਂਕਿ ਸਕਿਨ ਸਾਫ਼ ਹੋ ਗਈ ਪ੍ਰੋਪਰ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੂੜੀ ਜੁਝਾਰ ਦੇਖ ਲਓ ਗਾਇਸ,
ਜੂਜੂ ਇਹ ਆਪਣੇ 'ਚ ਹੀ ਮਸਤ ਰਹਿੰਦਾ।
ਇਹ ਆਪਣੇ 'ਚ ਹੀ ਮਸਤ ਨੇ। ਇਹ ਓਏ ਉਹ ਕਰਦਾ ਹੋਣਾ ਇਹ ਲੁਕੋ ਕੇ, ਬਿਸਕਿਟ ਨੂੰ ਲੁਕੋ ਕੇ ਕਰਦਾਗਾ, ਬਿਸਕਿਟ ਨੂੰ ਲੁਕੋ ਕੇ।
ਜਿਹੜਾ ਤੁਸੀਂ ਉਹ ਕਰਦੇ ਹੋ, ਉਹ ਹੱਥ 'ਚ ਪਕੜ ਕੇ ਆਏ।
ਲੋ ਬਈ ਗਾਇਸ, ਅੱਜ ਮੈਂ ਗਾਇਸ ਪਾਉਣਾਗਾ ਪਿੰਕ ਸੂਟ।
ਬੇਬੀ ਪਿੰਕ ਕਲਰ ਮੈਂ ਫਸਟ ਟਾਈਮ ਵੀਅਰ ਕਰ ਰਹੀ ਹਾਂ ਤੇ ਹੋਪਫੁਲੀ ਤੁਹਾਨੂੰ ਪਸੰਦ ਆਊਗਾ। ਤੇ ਬਾਕੀ ਮੈਂ ਜੁਐਲਰੀ ਹੈ ਜਿਹੜੀ ਉਹ ਤੁਹਾਨੂੰ ਪਤਾ ਵਨ ਐਂਡ ਓਨਲੀ ਟੋਨੀ ਦੀ ਹੱਟੀ, ਠੀਕ ਹੈ, ਕਿਉਂਕਿ ਮੈਨੂੰ ਇਸ ਤੋਂ ਵਧੀਆ ਜੁਐਲਰੀ ਕਿਸੇ ਦੀ ਵੀ ਨਹੀਂ ਲੱਗਦੀ। ਬੈਸਟ ਜੁਐਲਰੀ ਹੁੰਦੀ ਹੈ, ਬੈਸਟ ਫੋਰ ਐਵਰ, ਹਮੇਸ਼ਾ ਬੈਸਟ।
ਬਿਲਕੁਲ ਦੀਦੀ।
ਤੇ ਜੇ ਮੈਂ ਕਲੈਕਸ਼ਨ ਦੀ ਗੱਲ ਕਰਾਂ ਤਾਂ ਇੰਨੀ ਕੁ ਜ਼ਬਰਦਸਤ ਕਲੈਕਸ਼ਨ ਹੁੰਦੀ ਹੈ ਉਹਨਾਂ ਕੋਲ। ਜੇ ਮੈਂ ਇੱਕ ਚੀਜ਼ ਲੈਣ ਜਾਂਦੀ ਹਾਂ ਨਾ ਤਾਂ ਉਹ 100 ਚੀਜ਼ਾਂ ਰੱਖ ਦਿੰਦੇ ਆ ਸਾਹਮਣੇ।
ਬਿਲਕੁਲ, ਮੈਂ ਵੀ ਨਿਊ ਟੋਨੀ ਦੀ ਹੱਟੀ ਰਿਕਮੈਂਡ ਕਰਦਾ ਹੁੰਦਾ ਸਭ ਨੂੰ।
ਤੇ ਬਰਨਾਲੇ ਆਪਣੇ ਟੋਨੀ ਦੀ ਹੱਟੀ, ਠੀਕ ਹੈ। ਤੇ ਤੁਸੀਂ ਦੇਖੋ ਤੇ ਮੇਰਾ ਬਾਕਸ ਜੁਐਲਰੀ ਵਾਲਾ ਏਰੀਆ ਤੇ ਜਿਹੜੀ ਜਿਹੜੀ ਚੀਜ਼ ਜਿਹੜੀ ਜਿਹੜੀ ਨਾਲ ਕਰਾਂਗੇ। ਆ ਮੇਰਾ ਕਲਰ ਹੈ ਫਰੋਕ ਸੂਟ ਦਾ, ਆ ਮੇਰਾ ਦੁਪੱਟਾ ਗਾ, ਠੀਕ ਹੈ। ਦੁਪੱਟੇ ਤੇ ਆਪਾਂ ਇਸ ਤਰੀਕੇ ਦੀ ਫਿਨਿਸ਼ਿੰਗ ਕੀਤੀ ਹੋਈ ਆ। ਫੁੱਲ ਲੁੱਕ ਨਹੀਂ ਮੈਂ ਤੁਹਾਨੂੰ ਦਿਖਾਉਂਗੀ ਅਜੇ, ਫੁੱਲ ਲੁੱਕ ਮੈਂ ਜਦੋਂ ਰੈਡੀ ਹੋ ਗਈ ਉਹਦੀ ਦਿਖਾਉਂਗੀ, ਠੀਕ ਹੈ। ਤੇ ਬਸ ਆਪਾਂ ਬਣਾਉਣੇ ਆ ਵੀਡੀਓਜ਼। ਤੇ ਲੋਕੇਸ਼ਨ ਤੁਹਾਨੂੰ ਪਤਾ ਹੀ ਆ, ਆਪਾਂ ਲੋਕੇਸ਼ਨ ਕਿੱਥੇ ਜਾਣਾਗਾ, ਠੀਕ ਹੈ, ਤੇ ਉਹ ਤੁਹਾਨੂੰ ਪਤਾ ਹੀ ਆ। ਫਸਟ ਤੇ ਪਹਿਲਾਂ ਆਪਾਂ ਫਰੋਕ ਸੂਟ ਵਾਲਾ ਸ਼ੂਟ ਕਰ ਲਈਏ, then ਉਸ ਤੋਂ ਬਾਅਦ ਆਪਾਂ ਇੱਕ ਸੂਟ ਦਾ ਕਰਾਂਗੇ, ਫਿਰ ਦੂਸਰਿਆਂ ਦਾ ਵੀ ਕਰਨਾਗਾ, ਉਹ ਸੋਚਦੇ ਆ ਆਪਾਂ ਕਿੱਦਣ ਕਰੀਏ। ਮੈਂਡੀ ਕੱਲ ਨੂੰ ਫ੍ਰੀ ਆ?
ਕੱਲ੍ਹ
ਲੋ ਬਈ ਗਾਇਸ, ਤੇ ਜੁਐਲਰੀ ਆਪਾਂ ਜਿਹੜੀ ਉਹਦੇ ਨਾਲ ਵੀਅਰ ਕਰਨੀ ਆ, ਠੀਕ ਆ। ਬਾਕੀ ਜੁਐਲਰੀ ਆਪਾਂ ਪਿੱਛੇ ਰੱਖਤੀ ਕਿਉਂਕਿ ਅਸੀਂ ਅੱਜ ਤੁਹਾਡੇ ਨਾਲ ਪਹਿਲਾਂ ਇੱਕ ਸ਼ੂਟ ਸਾਂਝਾ ਕਰਾਂਗੇ। ਹਰ ਇੱਕ ਸ਼ੂਟ ਤੁਹਾਡੇ ਨਾਲ ਅਲੱਗ-ਅਲੱਗ ਸਾਂਝਾ ਕਰਾਂਗੇ ਕਿਉਂਕਿ ਸਾਡਾ ਹਰ ਇੱਕ ਸ਼ੂਟ ਆ ਜਿਹੜਾ ਉਹ ਅਲੱਗ-ਅਲੱਗ ਡਿਫਰੈਂਟ ਹੋਣ ਵਾਲਾ ਗਾ।
ਯੈਸ ਯੈਸ ਯੈਸ।
ਤੇ ਉਹਦੇ ਵਾਸਤੇ ਆਪਾਂ ਜਿਹੜੀ ਜੁਐਲਰੀ ਲਿਆਂਦੀ ਹੋਈ ਆ, ਠੀਕ ਹੈ, ਏਅਰਿੰਗ ਆ ਆਹ ਵਾਲੇ, ਓਕੇ, ਤੇ ਆਹ ਵਾਲੀਆਂ ਜਿਹੜੀਆਂ ਹੈਗੀਆਂ ਨੇ ਝਾਂਜਰਾਂ ਨੇ, ਤੇ ਆਹ ਵਾਲੀਆਂ ਜਿਹੜੀਆਂ ਹੈਗੀਆਂ ਨੇ ਉਹਦੇ ਨਾਲ ਕੁੰਦਨ ਦੀਆਂ ਚੂੜੀਆਂ ਨੇ। ਬਾਕੀ ਆ ਤੁਹਾਨੂੰ ਆਪਾਂ ਨੂੰ ਪਿਆ ਨਾਰਮਲ ਜਿਹਾ ਲੱਗਦਾ ਹੋਣਾ, ਸਾਰੀ ਜੁਐਲਰੀ ਟੋਨੀ ਦੀ ਹੱਟੀ ਤੋਂ ਆਈ ਆ, ਬਟ ਜਦੋਂ ਮੈਂ ਰੈਡੀ ਹੋ ਗਈ, ਠੀਕ ਆ, ਪ੍ਰੋਪਰ, ਫਿਰ ਪਤਾ ਲੱਗੂਗਾ।
ਵੇਅਰ ਕਰ।
ਵੈਸੇ ਮੈਂ ਪਿੰਕ ਸੂਟ ਨਹੀਂ, ਮਤਲਬ ਪੀਚ ਸੂਟ ਪਾਇਆ ਸੀ ਆਹ ਵਾਲਾ, ਬੇਬੀ ਪਿੰਕ ਨਹੀਂ ਪਾਇਆ।
ਓਕੇ। ਬਹੁਤ ਫਰਕ ਆ ਨਾ ਕਲਰ ਦੇ ਵਿੱਚ ਵੈਸੇ।
ਹਾਂ, ਉਹ ਬੇਬੀ ਪਿੰਕ ਹੈ, ਉਹ ਵੀ ਨਿਓਨ ਜਿਹੀ ਸ਼ੇਡ ਦੇ ਵਿੱਚ ਆ ਥੋੜਾ, ਹਨਾ, ਤੇ ਇਹ ਬੇਬੀ ਪਿੰਕ ਆ।
ਹੂੰ। ਯੈਸ।
ਚਲੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਈਏ, ਆਪਾਂ ਹੁਣ ਮੇਕਅਪ ਕਰਨਾ ਆਪਦਾ ਸਟਾਰਟ ਕਰਦੇ ਹਾਂ। ਅੱਜ ਹੇਅਰ ਥੋੜਾ ਜਿਹਾ ਅਸੀਂ ਡਿਫਰੈਂਟ ਕਰਾਂਗੇ, ਆਈ ਵਾਰ ਸੋਚਿਆਗਾ।
ਡਿਫਰੈਂਟ।
ਤੇ ਲਿਪ ਕਲਰ ਤਾਂ ਤੁਹਾਨੂੰ ਸਾਡੇ ਆਈ ਵਾਰ ਬਹੁਤ ਪਸੰਦ ਆਉਂਦੇ ਆ, ਇਸ ਵਾਰ ਥੋੜਾ ਜਿਹਾ ਹੋਰ ਯੂਨੀਕ ਲੈ ਕੇ ਆਵਾਂਗੇ।
ਪਸੰਦ ਆਉਂਦੇ ਨੇ।
ਬਸ ਮੇਰੀ ਤਬੀਅਤ ਆ ਜਿਹੜੀ ਉਹ ਸਾਥ ਦੇਈ ਜਾਵੇ ਮੇਰਾ, ਬਸ ਹੋਰ ਨਹੀਂ ਕੁਝ ਚਾਹੀਦਾ।
ਯੈਸ।
ਚਲੋ ਕਰਦੇ ਹਾਂ ਆਪਾਂ ਸਟਾਰਟ, ਜੁੜੇ ਰਹੋ ਐਂਡ ਤੱਕ ਸਾਡੇ ਬਲੌਗ ਦੇ ਨਾਲ।
ਨਾ।
Bye guys.
Bye bye.
ਲਓ ਬਈ ਗਾਇਸ, ਮੇਕਅਪ ਆਲਮੋਸਟ ਸਾਡਾ ਡਨ ਹੋਣ ਵਾਲਾ। ਬਿਨਾਂ ਲਿਪਸਟਿਕ ਤੋਂ ਤਾਂ ਬੰਦਾ ਭੂਤ ਹੀ ਲੱਗਦਾ ਹਨਾ। ਹਜੇ ਤਾਂ ਕੱਜਲ ਵੀ ਨਹੀਂ ਪਾਇਆ, ਹਜੇ ਤਾਂ ਕੁਝ ਵੀ ਨਹੀਂ ਹੋਇਆ ਗਾਇਸ, ਹਜੇ ਤਾਂ ਚੱਲ ਰਿਹਾ ਆਲਮੋਸਟ, ਨਾਲੇ ਆਲਮੋਸਟ ਡਨ ਹੋ ਗਿਆ।
ਬਿਲਕੁਲ। ਹੂੰ, ਨਾਲੇ ਆਲਮੋਸਟ ਡਨ ਹੋ ਗਿਆ।
ਸੁਪਨੇ ਨੇ ਸੁਪਨੇ, ਜਿਹੜੇ ਸੁਪਨੇ ਨੇ ਨਾ ਮੈਂਡੀ, ਉਹ ਖੁੱਲੀਆਂ ਅੱਖਾਂ ਨਾਲ ਲੈਣੇ ਚਾਹੀਦੇ।
ਬਿਲਕੁਲ ਬਿਲਕੁਲ।
ਇਹ ਗਾਇਜ਼ ਮੈਂ ਤੁਹਾਡੇ ਲਈ ਕਰ ਰਹੀ ਹਾਂ ਸਭ ਵਾਸਤੇ, ਕਿਉਂਕਿ ਮੈਨੂੰ ਇਦਾਂ ਹੁੰਦਾ ਵੀ ਤੁਹਾਨੂੰ ਪਤਾ ਲੱਗ ਜੇ ਵੀ ਯਾਰ ਇਦਾਂ ਦੀ ਲੁੱਕ ਕ੍ਰੀਏਟ ਕਰਨੀ ਆ ਅਸੀਂ, ਆਹ ਵਾਲਾ ਸੂਟ ਦੀ ਤੋਂ ਬਾਏ ਕਰਾਂਗੇ ਤਾਂ ਅਸੀਂ ਇਦਾਂ ਦਾ ਰੈਡੀ ਹੋ ਜਾਈਏ, ਇਦਾਂ ਦਾ ਫੰਕਸ਼ਨ ਹੋਵੇ ਸਾਡਾ, ਠੀਕ ਹੈ, ਤੁਹਾਡੇ ਲਈ ਇਹ ਸੌਖਾ ਹੋ ਜਾਂਦਾ ਫਿਰ।
ਬਿਲਕੁਲ।
ਤੇ ਇੱਕ ਜਿੱਦਾਂ ਟਾਈਮ ਆਪਾਂ ਕੋਈ ਵੀ ਨਵਾਂ ਸੂਟ ਬਣਾਇਆਗਾ, ਜੇ ਆਪਾਂ ਰੈਡੀ ਕਰਕੇ ਪ੍ਰੋਪਰ ਉਹਦਾ ਸ਼ੂਟ ਕਰਦੇ ਹਾਂ ਤਾਂ ਉਹੀ ਜਿਹੜਾ ਹੈਗਾ ਆਪਣਾ ਸੂਟ ਵੀ ਬਹੁਤ ਸੋਹਣਾ ਲੱਗਦਾ, ਜ਼ਿਆਦਾ ਸੋਹਣਾ ਲੱਗਦਾ ਗਾ, ਤਾਂ ਕਰਕੇ।
ਹੂੰ ਹੂੰ
ਪਤਲਾ ਕਰ ਦੇ ਮੈਂਡੀ ਮੂੰਹ, ਚੰਗਾ ਸ਼ੇਪ ਬਣਾ ਦੇ, ਪਤਲੀ ਪਤਲਾ ਮੂੰਹ ਕਰ ਦੇ, ਜਿਵੇਂ ਕੁੜੀਆਂ ਕਹਿੰਦੀਆਂ ਹੁੰਦੀਆਂ ਬ੍ਰਾਈਡਲ ਮੇਕਅਪ ਹੁੰਦਾ ਜਦੋਂ ਸਾਡਾ ਜੀ, ਉਹ ਕਰ ਦੋ ਨੱਕ ਤਿੱਖਾ ਤਿੱਖਾ ਕਰ ਦੋ।
ਬਿਲਕੁਲ। ਕੌਣ ਤਾਂ ਨਹੀਂ, ਤਿੱਖਾ ਕਰ।
ਮੇਰਾ ਵੀ ਅੱਜ ਮੈਂਡੀ ਨੱਕ ਤਿੱਖਾ ਤਿੱਖਾ ਕਰ ਦੇ।
ਠੀਕ ਹੈ ਦੀਦੀ, ਤੁਹਾਡਾ ਨੱਕ ਵੈਸੇ ਤਿੱਖਾ ਗਾ।
ਨਹੀਂ, ਮੈਨੂੰ ਸਾਰੇ ਮਿੱਡੀ ਮਿੱਡੀ ਕਹਿੰਦੇ ਆ।
ਨਹੀਂ ਦੀਦੀ, ਤਿੱਖਾ ਗਾ।
ਤਿੱਖਾ ਗਾ। ਚਲੋ ਗਾਇਜ਼, ਮੈਂ ਨੱਕ ਤਿੱਖਾ ਕਰਾ ਲਾਂ, ਫਿਰ ਮਿਲਦੇ ਆ।
ਤਿੰਨ ਵਾਰ ਠੰਡੀ ਹੋ ਗਈ ਦੀਦੀ।
ਚਾਹ ਮੇਰੀ ਤਿੰਨ ਵਾਰ ਠੰਡੀ ਹੋ ਗਈ। ਅੱਜ ਇੱਕ ਮੈਂਡੀ ਮੇਰੀ ਪਰਹੇਜ਼ ਕਰ ਰਿਹਾ ਸੀ। ਮੈਂਡੀ ਕਹਿੰਦਾ ਵੀ ਦੀਦੀ ਸਕਿਨ ਨਾ ਤੁਸੀਂ ਬਹੁਤ ਵਧੀਆ ਕਰ ਲਈ, ਕਹਿੰਦਾ ਮੇਕਅਪ ਬਹੁਤ,
ਬਿਲਕੁਲ। ਓਪਨ ਪੋਰਸ ਅੱਜ ਬਿਲਕੁਲ ਵੀ ਦਿਖ ਨਹੀਂ ਰਹੇ।
ਕਿਉਂਕਿ ਮੈਂ ਸਕਿਨ ਕੇਅਰ ਕਰ ਰਹੀ ਹਾਂ।
ਯੈਸ।
ਤੁਹਾਡੇ ਨਾਲ ਸਾਰਿਆਂ ਨਾਲ ਰਿਵਿਊ ਸਾਂਝੇ ਕਰੂੰਗੀ ਮੈਂ, ਬਟ ਪ੍ਰੋਪਰ ਹੋ ਜੇ, ਪ੍ਰੋਪਰ ਸਹੀ ਹੋ ਜੇ, ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਰਿਵਿਊ ਸਾਂਝੇ ਕਰੂੰਗੀ ਜਦੋਂ ਪ੍ਰੋਪਰ ਸਹੀ ਹੋ ਗਿਆ, ਹੈ ਨਾ ਮੈਂਡੀ?
ਹਾਂ, ਬਿਲਕੁਲ।
ਸਹੀ ਗੱਲ ਹੈ ਮਨਦੀਪ?
ਯੈਸ।
ਚਾਹ ਪੀ ਲਈਏ, ਮੇਕਅਪ ਕਰਵਾ ਲਈਏ, ਜਲਦੀ ਜਲਦੀ ਫ੍ਰੀ ਹੋ ਜਾਈਏ।
ਹੂੰ
ਲਓ ਬਈ ਗਾਈਜ਼, ਲਿਪ ਸ਼ੇਡ ਦੀ ਵਾਰੀ ਆ ਗਈ। ਲਿਪ ਸ਼ੇਡ ਜਿਹੜਾ ਹੈਗਾ ਆਲਮੋਸਟ ਮੇਰਾ ਬਾਹਲੇ ਜਾਣੇ ਕਮੈਂਟ ਕਰਦੇ ਆ, ਹਨਾ।
ਹੂੰ
ਲਿਪਸਟਿਕ ਬਈ ਅਸੀਂ ਪਤਾ ਕੀ ਆ, ਡਾਇਰੈਕਟ ਲਿਪਸਟਿਕ ਨਹੀਂ ਲਗਾਉਂਦੇ ਲਿਪਸ ਦੇ ਉੱਪਰ,
ਹੂੰ
ਅਸੀਂ ਪਹਿਲਾਂ ਲਾਈਨਰ ਲਗਾਉਣੇ ਆ। ਲਿਪ ਲਾਈਨਰ ਹੁੰਦੇ ਆ ਜਿਹੜੇ ਮਾਰਸ ਦੇ ਹੁੰਦੇ ਆ, ਜ਼ਿਆਦਾ ਬੈਟਰ ਹੁੰਦੇ ਆ।
ਲਿਪ ਲਾਈਨਰ ਉਹਦੇ ਨਾਲ ਕਲਰ ਮਾਰਸ ਹੋ ਗਏ, ਲਾਵਾ ਅਰਥ ਦੇ ਹੋ ਗਏ, ਸ਼ਾਪਰਲ ਦੇ ਵੀ ਬਹੁਤ ਅੱਛੇ ਹੁੰਦੇ ਨੇ, ਹਨਾ, ਬਜਟ ਫਰੈਂਡਲੀ ਹੁੰਦੇ ਨੇਗੇ।
ਮਾਰਸ ਹੋ ਗਏ, ਹਾਂਜੀ, ਲਾਵਾ ਅਰਥ ਦੇ ਹੋ ਗਏ। ਨਾਲੇ ਕੀ ਹੁੰਦੇ ਆ, ਇੱਕ ਕਿੰਨੇ ਕੁ ਦਾ ਆ ਜਾਂਦਾ ਮੈਂਡੀ?
ਤੁਸੀਂ ਦੇਖੋ ਦੀਦੀ, ਮੈਂ ਤੁਹਾਨੂੰ ਦਿਖਾਉਣਾ।
ਹਾਂ,
ਆ ਦੇਖੋ, ਪੈਲਟ ਸਾਰੀ 700 ਚ ਆ, ਸਾਰੀ ਪੈਲਟ ਇਹਦੇ ਵਿੱਚ ਸਾਰੇ ਨਿਊਡ ਕਲਰ ਨੇ।
ਠੀਕ ਹੈ, ਠੀਕ ਹੈ। ਤੇ ਜਿਹੜਾ ਉਹ ਆਪਾਂ ਉਹ ਲਾਉਣੇ ਆ, ਸਤਿ ਸ਼੍ਰੀ ਅਕਾਲ, ਲਿਪ ਲਾਈਨਰ ਲਗਾਉਣੇ।
ਹਾਏ ਦੀਦੀ, ਲਿਪ ਲਾਈਨਰ ਵੀ ਦੀਦੀ 100 100 ਕੁ ਦਾ ਆ ਜਾਂਦਾ ਗਾ।
ਓਕੇ, ਤੇ ਜਿਵੇਂ ਹੁਣ ਮੈਂ ਕਿਹੜਾ ਲਿਪ ਲਾਈਨਰ ਲਾਇਆ ਸੀ?
This one.
This one. ਇਹ ਕਾਹਦਾ ਸੀਗਾ?
ਇਹ ਹੈਗਾ ਗਾ, ਇੱਕ ਮਿੰਟ, ਮੈਂ ਤੁਹਾਨੂੰ ਹੋਰ ਵੀ ਲਿਪ ਲਾਈਨਰਸ ਦਿਖਾਵਾਂ।
ਮੈਨੂੰ ਫੈਸ਼ਨ ਕਲਰ ਦਾ ਲੱਗ ਕਿ ਨਹੀਂ?
ਫੈਸ਼ਨ ਕਲਰ ਦਾ ਵੀ।
ਹਾਂ, ਇਹ ਫੈਸ਼ਨ ਕਲਰ ਦਾ ਹੀ ਆ।
ਹਾਂਜੀ, ਆਹ ਦੇਖੋ, ਆਹ ਸਾਰੇ ਲਿਪ ਲਾਈਨਰ ਬਹੁਤ ਅੱਛੇ ਨੇ ਇਹਦੇ ਵਿੱਚ ਸਾਰੇ।
ਫੈਸ਼ਨ ਕਲਰ ਦਾ ਜਿਵੇਂ ਆਹ ਲਿਪ ਲਾਈਨਰ ਲਗਾਇਆ ਮੈਂ। ਹਾਂ, ਇਹਦੇ ਵਿੱਚ ਸਾਰੇ ਲਿਪ ਲਾਈਨਰ ਆ।
ਇੱਕ ਮਿੰਟ, ਇਹਦੇ ਵਿੱਚ ਕੁਝ ਹੋਰ ਪਿਆ ਹੋਊਗਾ, ਮੈਂ ਤੁਹਾਨੂੰ ਦਿਖਾਉਂਦਾ।
ਯੈਸ, ਆ ਫੈਸ਼ਨ ਕਲਰ ਦੇ ਆ ਸਾਰੇ, ਇਹ ਬੜੇ ਅੱਛੇ ਹੁੰਦੇ ਆ। ਇਸ ਤੋਂ ਬਾਅਦ ਜਿਹੜਾ ਲਿਪ ਲਾਈਨਰ ਲਾਉਣੇ ਆ, ਉਸ ਤੋਂ ਜੇ ਤਾਂ ਬਾਹਲਾ ਲਾਈਟ ਲਿਪ ਲਾਈਨਰ ਲਾਇਆ ਤਾਂ ਥੋੜ੍ਹੀ ਜਿਹੀ ਡਾਰਕ ਲਿਪਸਟਿਕ, ਜੇ ਡਾਰਕ ਲਿਪ ਲਾਈਨਰ ਲਾਇਆ ਤਾਂ ਥੋੜ੍ਹੀ ਜਿਹੀ ਲਾਈਟ ਲਿਪਸਟਿਕ ਲਾਓ।
ਹੂੰ ਹੂੰ ਲਿਪ ਲਾਈਨਰ ਨਾਲ ਆਲਮੋਸਟ ਲਿਪਰ ਚੇਂਜ ਹੋ ਕੇ ਆਉਂਦਾ, ਬਹੁਤ ਅੱਛਾ।
ਲਿਪਰ ਚੇਂਜ ਹੋ ਜਾਂਦਾ, ਹਾਂ, ਕੰਟਰਾਸਟ ਬਣ ਜਾਂਦਾ ਨਾ।
ਹੂੰ ਹੂੰ
ਸਹੀ ਹੈ। ਚਲੋ ਬਈ, ਅਸੀਂ ਆਪਦੀ ਲਿਪਸਟਿਕ ਲਗਾ ਲਈ। ਲਓ ਵੀ ਮੈਂਡੀ ਨੂੰ ਦੇਖ ਲਓ ਹਲੇ ਤਾਂ, ਕਿਉਂਕਿ ਮੈਂ ਫਾਈਨਲ ਲੁੱਕ ਹੀ ਦਿਖਾਉਂਗੀ ਜਾ ਕੇ।
ਯੈਸ।
ਹੇਅਰ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਕੀ ਕਰ ਰਹੇ ਹਾਂ। ਹਾਈਲਾਈਟਰ ਸ਼ੁਰੂ ਹੋ ਗਿਆ ਆਪਣਾ। ਪਿੰਕੀ ਪਿੰਕੀ ਲੁੱਕ ਆਈ ਅੱਜ ਮੇਰੀ।
ਯੈਸ।
ਕਹਿੰਦੇ ਕੈਸੀ ਲੱਗ ਰਹੀ ਹੂੰ ਮੈਂ?
ਦੀਦੀ is always ਪਿਆਰੀ।
ਸੋਹਣੇ ਲੱਗ ਰਹੇ ਹੋ, ਸੋਹਣੇ।
ਬਿਮਾਰ ਹੋਈ ਪਈ ਆ, ਪਰ ਕੰਮ ਹੈ ਨਾ।
ਆਲਵੇਜ਼ ਪਿਆਰੀ। ਦੇਖੋ। ਲੱਗ this.
ਦੱਸ कैसी लग रही हूँ, कैसी लग रही हूँ गाइस, बताओ बताओ। ਵੈਸੇ ਮੈਨੂੰ ਡਾਕਟਰ ਨੇ ਕਿਹਾ ਵੀ ਤਲੀ ਫਲੀ ਚੀਜ਼ ਨਹੀਂ ਖਾਣੀ। ਇਹ ਤਲੀ ਫਲੀ ਹੈ, ਤਲੀ ਫਲੀ ਹੈ।
ਹਾਂਜੀ।
ਓ ਮਾਈ ਗॉड, ਪਰ ਮੇਰਾ ਤਾਂ ਜੀ ਕਰੀ ਜਾਂਦਾ ਖਾਣ ਨੂੰ, ਕੀ ਕਰਾਂ?
ਇੱਕ ਖਾ ਲਓ।
ਕੀ ਕਰਾਂ ਜਸ਼ਨ?
ਡਾਕਟਰ ਦੀ ਰਾਏ ਜੀ ਨਾਲ ਥੋੜੀ।
ਉਹਦੇ ਕੀ ਕਹਿੰਦੀ, ਕੁਛ ਨਹੀਂ ਹੁੰਦਾ ਦੀਦੀ, ਮੈਨੂੰ ਸ਼ਹਿ ਦੇ ਰਹੀ ਆ, ਪੂਰੀ ਸ਼ਹਿ ਦੇ ਰਹੀ ਆ ਮੈਨੂੰ ਪੂਰੀ। <laughs> ਮੈਂ ਨਹੀਂ ਹੱਸਦਾ, ਪੂਰੀ ਸ਼ਹਿ ਦੇ ਰਹੀ ਆ ਮੈਨੂੰ ਵੀ ਕੁਛ ਨਹੀਂ ਹੁੰਦਾ ਦੀਦੀ।
ਨਹੀਂ, ਇੰਨਾ ਵੀ ਨਹੀਂ ਬਿਮਾਰ ਕਰਨਾ, ਇੱਕ ਦੋ ਖਾ ਲਓ ਬਸ।
ਠੀਕ ਆ
ਕਿੰਨਾ ਪਤਾ ਹੈ, ਕੋਲੀ ਜ਼ਿਆਦਾ ਬਿਮਾਰ ਹੁੰਦੇ ਆ ਨਾ।
ਹਾਂ।
ਯਾਰ, ਇੱਕ ਖਾ ਲੈਣੀ ਆ, ਚੱਲ ਨਾ ਤੇਰੀ ਨਾ ਮੇਰੀ, ਇੱਕ ਖਾ ਲੈਣੀ ਆ ਹਨਾ। ਬਿੰਦੀ ਦਾ ਆ ਗਿਆ ਟਾਈਮ, ਬਿੰਦੀ ਦਾ।
ਬਿੰਦੀ ਬਿੰਦੀ ਦਾ ਮੈਨੂੰ ਬਹੁਤ ਸੋਹਣਾ ਲੱਗਦਾ।
ਬਿੰਦੀ ਲਗਾ ਕਿਹੜੀ ਲਾਵਾਂਗੇ?
ਬਿਲਕੁਲ ਡਾਟਡ।
ਨਹੀਂ, ਅੱਜ ਲਾਵਾਂਗੇ ਕਿਹੜੇ ਕਲਰ ਦੀ?
ਦੇਖੋ।
ਡਾਰਕ ਮਜੈਂਟਾ।
ਹਾਂ, ਮੈਰੂਨ ਜੀ ਹਲਕੀ।
ਓਕੇ ਓਕੇ।
ਉਹ
ਇੱਕ ਬੰਦਾ ਤੁਹਾਡੇ ਸਾਹਮਣੇ ਬਿਮਾਰ ਹੋਵੇ ਪੂਰਾ, ਠੀਕ ਆ, ਤੁਸੀਂ ਸਾਹਮਣੇ ਬੈਠੇ ਪੂਰੀਆਂ ਖਾਈ ਜਾਂਦੇ ਹੋ, ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ?
ਇੱਕ ਸਾਹਮਣੇ ਪੂਰੀਆਂ ਖਾ ਰਹੇ।
ਮਾੜੀ ਮੋਟੀ ਆਉਣੀ ਚਾਹੀਦੀ ਆ, ਮਾੜੀ ਮੋਟੀ ਤਾਂ। ਦੰਦ ਕੱਢਦੇ ਹੋ।
ਦੀਦੀ, ਤੁਸੀਂ ਖਾ ਸਕਦੇ ਹੋ।
ਪਰ ਹਜੇ ਕਿਹੜਾ ਮੇਰੇ ਸੈੱਲ ਘਟੇ ਨੇ ਨਾ, ਖਾ ਸਕਦੀ ਹਾਂ।
ਹਾਂਜੀ, ਹਲੇ ਚੈੱਕ ਨਹੀਂ ਨਾ ਕਰਾਇਆ। ਹਲੇ ਆਪਾਂ
ਕਹਿੰਦੀ ਹਜੇ ਚੈੱਕ ਨਹੀਂ ਨਾ ਕਰਾਇਆ।
ਸਬਜ਼ੀ ਬਹੁਤ ਸਵਾਦ ਬਣਾਈ ਹੈ ਬੇਅੰਤੀ ਦੀਦੀ।
ਬੇਅੰਤ ਦੀਦੀ ਬਣਾ ਕੇ ਲਿਆਇਆ ਘਰੋਂ ਅੱਜ, ਕਿਆ ਬਾਤ ਹੈ। ਕੰਜਕਾਂ ਸੀ ਅੱਜ, ਕੰਜਕਾਂ
ਹੈਗੇ ਤਾਂ ਕੰਜਕਾਂ ਤੇ ਆਪਣੇ ਤਾਂ ਕੋਈ ਖਾਣ ਵਾਲੀ ਕਰਦੇ ਵੀ ਨਹੀਂ।
ਉਹ ਵੀ ਲੈ ਕੇ ਆਈ ਆ।
ਗਗਨ ਉਹ ਵਿੱਚ ਹੀ ਰੱਖ ਲਿਆ।
ਹਾਂ, ਉਹ ਵੀ ਲੈ ਕੇ ਆਈ ਸੀ ਗਗਨ ਵੀ। ਲੋ ਵੀ ਆਪਣਾ ਹੇਅਰ ਸਟਾਈਲ ਹੋਣ ਲੱਗਿਆ ਹੁਣ। ਤੁਸੀਂ ਵੀ ਸੋਚਦੇ ਹੋਣੇ ਵੀ ਐ ਚੁੰਨੀ ਓੜੀ ਆ ਮਨਪ੍ਰੀਤ ਨੇ। ਫਿਰ ਮੈਂ ਕਿਹਾ ਵੀ ਫਾਈਨਲ ਲੁੱਕ ਪ੍ਰੋਪਰ ਰੈਡੀ ਹੋ ਕੇ ਦਿਖਾਵਾਂਗੇ, ਹਨਾ।
ਯੈਸ।
ਲੋਕੇਸ਼ਨ ਤੇ ਜਾ ਕੇ ਦਿਖਾਵਾਂਗੇ ਅਸੀਂ ਤੁਹਾਨੂੰ ਫਾਈਨਲ ਲੁੱਕ ਆਪਦੀ, ਤਾਂ ਕਰਕੇ। ਤੇ ਓਹੋ ਹੋ ਹੋ ਹੋ, ਕ੍ਰਿੰਪਿੰਗ ਕਰ ਰਹੇ ਆ ਹੁਣ, ਜਿਹੜੀ ਮੈਨੂੰ ਜਮੀ ਪਸੰਦ ਨਹੀਂ। ਹੋਰ ਕੀ, ਮੇਕਅਪ ਕਿਵੇਂ ਹੋਇਆ ਜਸ਼ਨ?
ਬਹੁਤ ਸੋਹਣਾ ਜੀ।
क्या मैं सुंदर लग रही हूँ?
ਹਾਂਜੀ।
ਠੀਕ ਹੈ। ਸ਼ੂਟ ਕਰਨ ਜਾਣਾ ਗਾ, ਕੰਮ ਵੀ ਕਰਕੇ ਆਉਣਾ, ਇੱਕ ਨਾਲ ਸੂਟ ਵੀ ਬਣਾਉਣਾ ਆਪਾਂ ਉੱਥੇ, ਯਾਦ ਰੱਖਿਓ,
ਹੋਰ ਕੀ। ਜ਼ਰੂਰ।
ਭੁੱਲ ਨਾ ਜਾਈਏ।
ਹੂੰ।
ਡੋਰੀ ਪਾਉਣੀ ਹੈ ਫਿਰ ਤੁਸੀਂ ਬਾਅਦ ਚੋਂ?
ਬਾਅਦ ਚ ਡੋਰੀ ਪਾਵਾਂਗੇ, ਹਾਂ।
ਡੋਰੀ ਵੀ ਚੱਕਣੀ ਹੈ ਫਿਰ ਆਪਾਂ ਨੇ।
ਆਪਾਂ, ਹਾਂ, ਤੇਰੇ ਘਰੋਂ ਡੋਰੀ ਵੀ ਚੱਕਣੀ ਆ। ਯੈਸ, ਇਹ ਵੀ ਕਰਨਾ ਹੈ।
ਚਲੋ ਨਾਲੇ ਬਹਾਨੇ ਨਾਲ ਸਾਡਾ ਘਰ ਦੇਖ ਲਓਗੇ ਤੁਸੀਂ।
ਇੰਨਾ ਟਾਈਮ ਕਿੱਥੇ ਵੀ ਆਪਾਂ ਘਰੇ ਵਗ ਜਾਂਗੇ, ਇੰਨਾ ਤਾਂ ਆਪਣੇ ਕੋਲ ਸਮਾਂ ਹੀ ਨਹੀਂ ਹੈਗਾ।
ਫਿਰ ਚਲੋ ਕੋਈ ਨਾ, ਵਿਹਲੇ ਟਾਈਮ ਆ ਜਾਵਾਂਗੇ।
ਯੈਸ, ਵਿਹਲੇ ਟਾਈਮ ਆਵਾਂਗੇ ਕਦੇ, ਵਿਹਲੇ ਟਾਈਮ। ਹੋ ਗਈ? ਕਿੰਨੀ ਕੁ ਰਹਿ ਗਈ?
ਬਸ ਦੋ ਸੈਕਸ਼ਨ ਹੈ।
ਅੱਜ ਵੀ ਲੋ ਲੋ ਫੀਲ ਹੋਈ ਜਾਂਦਾ
ਕਹਿਣਗੇ ਦੀਦੀ ਬਿਮਾਰ ਆ ਗਈ ਅੱਜ।
ਹੈਂ।
ਕਹਿਣਗੇ ਦੀਦੀ ਬਿਮਾਰ ਹੋਈ ਪਈ।
ਪਰ ਮੇਕਅਪ ਕਰਕੇ ਬੰਦਾ ਬਿਮਾਰ ਵੀ ਨਹੀਂ ਲੱਗਦਾ, ਦੇਖ ਲਾ,
ਫਰੈਸ਼ ਜਿਹਾ ਹੋ ਜਾਂਦਾ ਬੰਦਾ।
ਹੈਨਾ?
ਪੂਰਾ ਚੁੰਨੀ ਜਿਹੀ ਲੈ ਕੇ ਲੱਗ ਜਾਂਦੀ ਦੀ।
ਹੋਰ ਹੋਰ ਜਿਵੇਂ ਵਿਚਾਰੀ ਨੂੰ ਠੰਡ ਲੱਗੀ ਵੀ ਹੈ।
ਚੁੰਨੀ ਲੈ ਕੇ ਬਿਮਾਰ ਲੱਗ ਰਹੀ ਹੈ।
ਕਿ ਵਾਲਾ ਫੀਵਰ ਹੁੰਦਾ ਬੰਦੇ।
ਜਿਵੇਂ ਮੈਨੂੰ ਤੁਸੀਂ ਧੱਕੇ ਨਾਲ ਬਿਠਾਇਆ ਹੁੰਦਾ ਇੱਥੇ ਕੁੱਟ ਕੇ ਵੀ ਨਾ ਤੇਰਾ ਜ਼ਰੂਰੀ ਹੈ ਸ਼ੂਟ ਕਰਨਾ।
ਫੀਵਰ। ਕੁੜੀਏ ਬਹਿ ਜਾ।
ਅਸਲ ਦੇ ਵਿੱਚ ਮੈਂ ਦੋ ਵਾਰੀ ਡਿਲੇ ਕਰਤਾ ਨਾ, ਚੱਕਰ ਇਹ ਪਿਆ।
ਹੋਰ ਕੀ।
ਫਿਰ ਹੁਣ ਅੱਜ ਅਸੀਂ ਸਾਰਾ ਕੁਝ ਡਨ ਸੀਗਾ, ਚੱਕਰ ਹੀ ਪੈ ਜਾਂਦਾ ਹੋਰ ਨਹੀਂ। ਹਾਂ ਹਾਂ, ਗਰਮ ਗਰਮ ਜਿਹਾ ਜਦੋਂ ਐ ਲੱਗਦਾ ਨਾ, ਹਾਂ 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 ਹਾਂ, ਬੁਖਾਰ ਆ ਨਾ ਮੇਰੇ ਅੰਦਰ।
ਮਜ਼ਾ ਆਉਂਦਾ ਗਾ। ਬਹੁਤ। ਓਕੇ।
ਯੈਸ,
ਫੇਸ ਟਰਨ करना पड़ेगा आपको दीदी जी।
इधर आ, बंद कर दे पुੱਤ ਇੱਕ ਵਾਰ। कैसी लग रही है तुम्हारी दीदी?
Nice, beautiful.
Killing killing है लग रहा है।
ਯੈਸ।
ਠੀਕ ਹੈ, ਬਸ ਹੋਰ ਕੀ ਚਾਹੀਦਾ ਬਸ।
ਧੂੰਆਂ ਕੱਢੀ ਜਾਂਦੀ ਹੈ।
ਧੂੰਆਂ ਕੱਢੀ ਜਾਂਦੇ ਆ, ਧੂੰਆਂ ਤਾਂ ਸਾਡੀ ਮਸ਼ੀਨ ਕੱਢੀ ਜਾਂਦੀ ਆ, ਅਸੀਂ ਤਾਂ ਕਿੱਥੇ। ਲਓ ਬਈ ਗਾਇਸ, ਮੈਂ ਰੈਡੀ ਹੋ ਗਈ ਆ, ਠੀਕ ਹੈ।
ਜਾਓ ਜਾਓ।
ਜੁਐਲਰੀ ਬਹੁਤ ਸੋਹਣੀ ਲੱਗ ਰਹੀ ਆ, ਜੁਐਲਰੀ ਹੈਗੀ ਆ ਟੋਨੀ ਦੀ ਹੱਟੀ ਤੇ ਮੇਕਅਪ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਟੋਨੀ ਦੀ ਹੱਟੀ।
ਤੇ ਫਾਈਨਲ ਲੁੱਕ, ਫੁੱਲ ਲੁੱਕ, ਮੈਂ ਕੀ ਪਾਇਆ, ਕਿੱਦਾਂ ਦੀ ਲੱਗ ਰਹੀ ਆ, ਸਾਰਾ ਤੁਹਾਨੂੰ ਜਾ ਕੇ ਸਾਡੀ ਲੋਕੇਸ਼ਨ ਤੇ ਦਿਖਾਉਣੇ ਆ, ਪ੍ਰੋਪਰ ਸੈਟਅਪ ਲਾ ਕੇ, ਠੀਕ ਹੈ।
ਯੈਸ।
ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਆਡੀਅੰਸ ਰਿਵਿਊ ਲੈ ਲਈਏ। ਹਾਂਜੀ ਗਾਇਸ,
ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਜ਼ਿਆਦਾ ਸੋਹਣੇ। ਬਹੁਤ ਸੋਹਣੇ।
ਤੁਹਾਨੂੰ ਤਾਂ ਮੈਂ ਹਮੇਸ਼ਾ ਸੋਹਣੀ ਹੀ ਲੱਗਦੀ ਆ, ਤੁਹਾਡੀ ਆ ਨਾ। ਚੱਲ ਮੈਂ ਆਪਦੇ ਘਰ ਵਾਲੇ ਨੂੰ ਪੁੱਛਦੀ ਆ, ਜੈਨੂਨ ਰਿਵਿਊ ਲੈਣੀ ਆ ਜਾ ਕੇ।
ਲਓ ਜੀ। ਓਕੇ।
ਰੱਖੋ,
ਮੈਂ ਬੋਲਾਂ।
ਆਪਾਂ ਰਿੱਕੀ ਦਾ ਰਿਵਿਊ ਲੈਣੇ ਆ। ਤੇ ਪਏ ਨੇ।
ਕਿਵੇਂ ਲੱਗ ਰਹੀ ਆ?
ਬਹੁਤ ਅੱਛੀ।
ਅੱਛਾ, ਸੁੱਤੇ ਪਏ ਸੀਗੇ ਤੁਸੀਂ ਤਾਂ।
ਹੋਰ।
ਦੇਖੋ,
ਹਾਂ, ਬਹੁਤ ਸੋਹਣਾ। ਮੈਂ ਸੱਚ ਵੀ ਲੱਗਾ
ਸਿਰ ਦੁਖੀ ਜਾਂਦਾ।
ਥੋੜੀ ਸਿੱਟੀ ਸੁੱਟੀ ਸਕੈਨਰ।
ਲੋ ਬਈ ਗਾਇਸ, ਤੇ ਆਪਾਂ ਹੁਣ ਜਾ ਰਹੇ ਹਾਂ, ਠੀਕ ਹੈ, ਆਪਦੀ ਲੋਕੇਸ਼ਨ ਤੇ ਸ਼ੂਟ ਕਰਨ ਵਾਸਤੇ। ਮਿਲਦੇ ਹਾਂ ਤੁਹਾਨੂੰ ਲੋਕੇਸ਼ਨ ਤੇ ਜਾ ਕੇ। Bye bye guys.
ਨਹੀਂ ਪਤਾ ਨਹੀਂ ਕਿੱਥੇ ਕਿੱਥੇ ਸੋਹਣੀ ਬਣਦੀ ਹੈ।
ਲੋ ਬਈ ਗਾਇਸ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਅੱਜ ਅਸੀਂ ਨਾਲ ਲੈ ਕੇ ਆਏ ਆ ਸਰਦਾਰ ਸਾਹਿਬ ਜੀ ਨੂੰ, ਠੀਕ ਹੈ। ਇਹਨਾਂ ਦੇ ਦੋਸਤ ਦੀ ਲੋਕੇਸ਼ਨ ਆ ਇਹ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਆਪਣੇ ਇਲਾਕੇ ਦੀ ਬੈਸਟ ਲੋਕੇਸ਼ਨ ਆ ਇਹ। ਤੁਸੀਂ ਇੱਥੇ ਕੋਈ ਵੀ ਸ਼ੂਟ ਕਰਾਉਣਾ, ਕੋਈ ਮਰਜ਼ੀ ਪੋਸਟ ਵੈਡਿੰਗ ਸ਼ੂਟ ਕਰਵਾਉਣਾ, ਪ੍ਰੀ ਵੈਡਿੰਗ ਕਰਵਾਉਣਾਗਾ, ਤਾਂ ਇੱਥੇ ਬੁਕਿੰਗ ਚਾਲੂ ਆ, ਕਰਵਾ ਸਕਦੇ ਹੋ ਤੁਸੀਂ।
ਯੈਸ।
ਇੱਥੇ ਬਹੁਤ ਵਧੀਆ ਲੋਕੇਸ਼ਨ ਆ, ਵਧੀਆ ਸ਼ੂਟ ਹੁੰਦਾ ਇੱਥੇ। ਅੱਜ ਤਾਂ ਰਿੱਕੀ ਨੂੰ ਆਪਾਂ, ਅੱਜ ਤਾਂ ਆਪਾਂ ਰਿੱਕੀ ਤੋਂ ਕਰਾਵਾਂਗੇ ਸ਼ੂਟ ਸਾਰਾ।
ਹਾਂ
ਠੀਕ ਹੈ ਦੀਦੀ।
ਹਾਂ, ਸਾਡਾ ਕੈਮਰਾਮੈਨ ਸਾਨੂੰ ਮਿਲ ਗਿਆ ਗਾਇਸ, ਕਿਉਂਕਿ ਬੈਸਟ ਸ਼ੂਟ ਕਰਦਾ ਰਿੱਕੀ। ਰਿੱਕੀ, ਇੱਕ ਪ੍ਰੀ ਵੈਡਿੰਗ ਅੱਜ ਪੱਕਾ ਇੱਥੇ, ਕਿਉਂਕਿ ਤਿੰਨ ਗੱਡੀਆਂ ਨੇ ਨਾ, it means ਇੱਕ ਪ੍ਰੀ ਵੈਡਿੰਗ ਆ, ਜਾਂ ਇੱਕ ਗੱਡੀ ਹੋ ਗਈ ਫੋਟੋਗ੍ਰਾਫਰਾਂ ਦੀ,
ਹਾਂ।
ਹਾਂ
ਦੋ ਹੋਣੀ ਉਹਨਾਂ ਦੇ ਪਰਿਵਾਰ ਵਾਲਿਆਂ ਦੀ, ਇੱਕ ਸਹੁਰੇ ਵਾਲਿਆਂ ਦੀ, ਇੱਕ ਪੇਕੇ ਵਾਲਿਆਂ ਦੀ।
ਹਾਂ।
ਕਿਉਂ?
ਬੈਠ ਪਰ
ਹਾਂ, ਤੇ ਹਜੇ ਮੈਂ ਉਹ ਵੀ ਨਹੀਂ ਕੀਤਾ ਰਿੱਕੀ, ਸੂਟ ਅਸੀਂ ਦਿਖਾਇਆ ਵੀ ਨਹੀਂ ਹੈਗਾ ਹਲੇ ਦਿਖਾਉਣਾ।
ਆ ਲਾਈਟ ਨਹੀਂ ਹੋਈ ਯਾਰ।
ਹਾਂ ਮੈਂਡੀ, ਇੱਥੇ ਤਾਂ
ਆ ਬਰਾਊਨ ਚ ਕਰਕੇ ਦੇਖੀਏ ਗੇਟਾਂ ਕੋਲ।
ਮੈਨੂੰ ਐ ਲੱਗਦਾ
ਉਹ ਲੱਕੜਾਂ ਵਾਲੇ ਕੋਲ ਚੱਲੀਏ।
ਇੱਥੇ ਪਤਾ, ਹਾਂ ਅੱਜ ਉਹ ਲੱਕੜਾਂ ਵਾਲੇ ਕੋਲ ਕਰਦੇ ਆ ਪਹਿਲਾਂ ਜਾ ਕੇ, ਇੱਥੇ ਲਾਈਟ ਹੋ ਜੂ ਹਜੇ ਅੱਜ।
ਆ ਬਰਾਊਨ ਚ ਵੀ ਬਹੁਤ ਸੋਹਣਾ ਆਊਗਾ ਕਲਰ।
ਹਾਂ
ਹਾਂ, ਬਰਾਊਨ ਚ ਗੇਟ ਅੱਗੇ
ਉੱਥੇ ਵੀ ਵੀਰੇ ਬਰਾਊਨ ਆ, ਉੱਥੇ ਵੀ ਬਰਾਊਨ,
ਖੜੀ ਖੜੀ
ਇੱਥੇ ਖੜਾ ਰਿੱਕੀ।
ਉੱਥੇ ਵੀ।
ਹਾਂ,
ਸਾਹਮਣੇ ਜਾ ਕੇ ਬੈਠੀ,
ਇੱਥੇ ਦੇਖਦੇ ਆ ਆਪਾਂ,
ਦੁਕਾਨ।
ਸਾਹਮਣੇ ਬੈਠ ਸੀ ਜਾ ਕੇ।
ਉਹ ਤੇ ਸ਼ਾਇਦ ਉਹ ਤੇ ਵਧੀਆ ਬਣੇ ਹਨਾ।
ਹਾਂ, ਬੈਠ ਸੀ ਇੱਧਰ ਝਾਕ ਮੇਰੇ ਮੈਂਡੀ ਵੀਰੇ, ਮੈਂਡੀ।
ਇੱਥੇ ਬੈਠਾ
ਹਾਂਜੀ ਵੀਰੇ।
ਜਦੋਂ ਮੈਂ ਕਿਹਾ ਨਾ ਤੈਨੂੰ ਆ ਗੇਟ ਖੋਲ ਦੀ, ਹੌਲੀ ਹੌਲੀ ਖੋਲਣੀ, ਸਲੋ ਮੋਸ਼ਨ ਚ। ਤਾਂ ਹੱਥ ਪਾਈ ਗੇਟ ਦੇ ਜਮਾ ਤਾਂ। ਕੋਈ ਨੀ, ਬੱਚਾ ਹੁੰਦਾ ਨਹੀਂ।
ਇੱਕ ਮਿੰਟ ਵੀਰੇ।
ਸਲੋ ਮੋਸ਼ਨ ਚ ਖੋਲੀ। ਝਾਕ ਮਨਪ੍ਰੀਤ, ਦੁਬਾਰੇ ਬੰਦ ਕਰ। ਜਦੋਂ ਨੀ ਗੇਟ ਖੋਲਿਆ ਉਦੋਂ ਸਿੱਧਾ ਝਾਕੀ ਚੰਗਾ। ਚੱਲ ਮੈਂਡੀ, ਹੋ ਗਿਆ। ਝਾਕ, ਸਮਾਈਲ ਸਮੂਲ ਕਰ ਤੇ।
ਗਰਮੀ, ਹਾਏ ਗਰਮੀ। ਉਹ ਫਰੋਜ਼ੀ ਮੂਹਰੇ ਵਾਲੀ ਘੈਂਟ ਬਣੀ ਕਿ ਨਹੀਂ?
ਬਹੁਤ ਅੱਛੀ ਬਣੂ।
ਆ ਜਾ।
ਕੰਮ ਚੱਲੀ ਜਾਂਦਾ, ਖੜ ਖੜ ਕਰੀ ਜਾਂਦੇ। ਹੋਰ।
ਹੋਰ ਆ ਜਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਧਿਆਨ ਨਾਲ ਦੀ, ਡਿੱਗ ਨਾ ਜਾਇਓ ਹੀਲ ਪਾ ਕੇ।
ਹੀਲ ਪਾ ਕੇ ਨਹੀਂ ਬੱਟਾਂ ਤੇ ਜਾਣਾ, ਤੁਰਿਆ ਦੀ ਕਰ ਤੂੰ ਸਲਿੱਪ ਜਾਏਗੀ।
ਆ ਗੇਟ ਦੇ ਵਿਚਾਲੇ ਵੀ, ਉਹ ਗੇਟ ਦੇ ਵਿਚਾਲੇ,
ਦੇਖ ਸਾਡੀ ਫੈਮਿਲੀ ਚ ਚਿੱਤ ਤੇਰਾ ਲੱਗ ਜੂ, ਦਿਨਾਂ ਚ ਰਚ ਮਿਚ ਜਾਏਗੀ।
ਵਿੱਚ ਜਾਏਂਗੇ।
ਉਹ ਗੇਟ ਦੇ ਵਿਚਾਲੇ ਵਧੀਆ ਲੰਗੂ ਰਿਸਕ ਕੰਮ ਕਰਦੇ।
ਰਿਕਸ਼ੇ ਚਲਾ ਲਿਆਉਣੀ ਆ ਜੇ ਤੁਸੀਂ ਚੈਨ ਚੜਾ ਦੋ ਇਹ ਤੇ।
ਉਹਨੂੰ ਪਿੱਛੇ ਪਿੱਛੇ ਕਰ ਦੇ, ਪਿੱਛੇ ਨਹੀਂ, ਪਿੱਛੇ ਕਰ ਦੇ।
ਰਿੱਕੀ, ਮੇਰੀ ਕਲਿੱਪ ਦੇਖਿਓ ਵਾਇਰਲ ਹੁੰਦੀ। ਜੇ ਤੇ ਤੁਸੀਂ ਚੈਨ ਚੜਾ ਦੋ, ਮੈਂ ਰਿਕਸ਼ਾ ਲੈ ਕੇ ਆਉਂ। ਪਿੱਛੇ ਕਰਾਂਗੇ ਮੂਰੇ। ਰਿੱਕੀ, ਵੀਡੀਓ ਬਣਾ ਲੈ ਮੇਰੀ। ਇੱਧਰ ਆ, ਇੱਧਰ ਆ, ਇੱਕ ਮਿੰਟ।
ਦੀਦੀ ਖੜ ਜਾਓ।
ਮੈਡੀ ਮਨਪ੍ਰੀਤ ਕੌਰ ਰਿਕਸ਼ੇ ਵਾਲੀ।
ਰਿਕਸ਼ੇ ਬੁਟੀਕ ਤੋਂ ਰਿਕਸ਼ੇ ਵਾਲਾ ਕੰਮ ਸਟਾਰਟ ਕਰ ਲਿਆ ਦੀਦੀ ਨੇ ਗਾਈਸ।
ਓਏ, ਇੱਥੇ ਬੈਠੀ ਦੀ ਬਾਹਲੀ ਸੋਹਣੀ ਬਣੂ ਰਿੱਕੀ, ਮੰਨ ਲਓ ਇੱਥੇ ਬੈਠੀ ਦੀ
ਦੀਦੀ ਉਰੇ ਵੀਡੀਓ ਬਹੁਤ ਸੋਹਣੀ ਬਣਦੀ ਆ ਉਰੇ ਖੜ ਕੇ।
ਹੈਨਾ, ਇੱਥੇ ਬੈਠੀ ਦੀ ਵੀ ਸੋਹਣੀ ਲੱਗੂਗੀ ਨਾ। ਖੜ ਜਾ, ਮੈਂ ਤੈਨੂੰ ਬੈਠ ਕੇ ਦਿਖਾਉਣੀ ਆ, ਫੇਰ ਦੱਸੀ। ਰਿੱਕੀ, ਤੁਸੀਂ ਇੱਧਰ ਆਇਓ
ਵੀਰੇ ਉਰੇ ਆਓ,
ਇੱਕ ਮਿੰਟ।
ਕਿਉਂਕਿ ਆ ਜਿਹੜੀ ਸ਼ੈਡੋ ਪੈ ਰਹੀ ਆ ਨਾ, ਬਹੁਤ ਅੱਛੀ ਆ ਰਹੀ ਆ।
ਭਾਈ ਤਾਂ ਕੋਈ ਹੈ ਨੀ ਗਾ ਰਿਕਸ਼ੇ ਤੇ, ਮੈਂ ਇਕੱਲੀ। ਇੱਧਰ ਬਣਾ ਕੇ ਦੇਖੋ,
ਭਾਈ ਨੂੰ ਬੁਲਾ ਲੈਣੇ ਰਿਕਸ਼ੇ ਵਾਲੇ।
ਆ ਦੇਖੋ ਰਿੱਕੀ ਆ ਗਏ। ਵਾਹ ਵਾਹ।
ਆ ਵਾਹ ਵਾਹ। ਦੀਦੀ ਰਹਿਣ ਤੋਂ ਪਹਿਲਾਂ ਤੁਸੀਂ ਆਪਣਾ ਸਾਈਕਲ ਸਹੀ ਕਰਾ ਕੇ ਆਓ, ਉਹ ਚੈਨ ਤਾਂ ਲਈ ਪਈ ਆ।
ਚਲੋ ਕੋਈ ਨਾ ਗਾਈਸ, ਕਈ ਵਾਰ ਜੰਤਰ ਮੰਤਰ ਹੋ ਜਾਂਦਾ ਕੰਮ ਇਹ। ਵਾਓ, ਚਲੋ ਬਸ ਬਹੁਤ ਆ, ਚਲੋ ਜੀ। ਅੱਛਾ ਲਓ ਬਈ ਗਾਈਸ, ਮੈਂ ਹੁਣ ਤੁਹਾਨੂੰ ਨਾ ਆਪਦੀ ਫਾਈਨਲ ਲੁੱਕ ਦਿਖਾ ਦਿੰਨੀ ਆ, ਠੀਕ ਆ? ਤੇ ਚਲੋ ਬਈ ਮੈਂਡੀ, ਕਿੱਥੇ ਦਿਖੂਗਾ ਮੇਰਾ ਸੂਟ ਵਧੀਆ ਤਰੀਕੇ ਨਾਲ?
ਇੱਥੇ ਖੜ ਜਾ ਵੀ
ਇੱਥੇ, ਇੱਥੇ, ਇੱਥੇ ਨਹੀਂ, ਇੱਥੇ ਵੀ ਨਹੀਂ ਰਿੱਕੀ, ਨਹੀਂ ਦਿਖ ਰਿਹਾ।
ਜਾਂ ਉੱਥੇ ਖੜ ਫਿਰ।
ਦੇਖੋ ਤੁਸੀਂ, ਦੇਖੋ ਧਿਆਨ ਨਾਲ, ਮੈਨੂੰ ਤਾਂ ਨਹੀਂ ਲੱਗ ਰਿਹਾ ਦਿਖ ਰਿਹਾ।
ਹਾਂ।
ਦਿਖ ਰਿਹਾ?
ਦਿਖ ਰਿਹਾ, ਇੱਕ ਮਿੰਟ ਰੁਕ।
ਬਾਕੀ ਮੈਂ ਬੁਟੀਕ ਤੇ ਜਾ ਕੇ ਦਿਖਾਉਂਗੀ,
ਤੇਰੇ ਫੋਨ 'ਚ ਵੀਡੀਓ ਬੜੀ ਸੋਹਣੀ ਬਣ ਰਹੀ ਹੈ।
ਮੈਂ ਉੱਥੇ ਦਿਖਾਉਂਗੀ ਬੁਟੀਕ ਤੇ ਜਾ ਕੇ। ਮੇਰੇ ਬਲੌਗ ਵਾਲੀ ਕਲਿੱਪਸ ਤੇ ਵੈਸੇ ਵਧੀਆ ਬਣਦੀ, ਪਰ ਤੁਹਾਡੇ ਵਾਲੇ ਤੇ ਜ਼ਿਆਦਾ ਵਧੀਆ ਬਣਦੀ ਆ।
ਚੱਲ ਚੱਕੀ।
ਇਹ ਤੇ ਹੈਂਡ ਵਰਕ ਹੈ ਤੇ ਫਰੋਕ ਸੂਟ ਹੈ ਇਹ ਸਾਰਾ, ਤੁਸੀਂ ਦੇਖ
ਉਰੇ ਵੀ ਇਹ ਚ ਵੀ ਵਧੀਆ ਹੁੰਦਾ ਬਲੌਗ।
ਹੂੰ
ਸਕਦੇ ਹੋ, ਫੁੱਲ ਫਲੇਅਰ ਫਰੋਕ ਸੂਟ ਬਣਾਇਆ ਹੈਗਾ, ਠੀਕ ਹੈ, ਬਹੁਤ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ।
ਹੂੰ
ਤੇ ਦੁਪੱਟਾ ਵੀ ਇਹਦੇ ਨਾਲ ਜਾਰਜਟ ਦਾ ਗਾ। ਇਹਦੇ ਵਿੱਚ ਕਿਹੜੇ ਕਿਹੜੇ ਕਲਰ ਤੁਹਾਨੂੰ ਮਿਲ ਸਕਦੇ ਆ, ਮੈਂ ਬੁਟੀਕ ਤੇ ਜਾ ਕੇ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੂੰਗੀ, ਠੀਕ ਹੈ ਜੀ। ਇਹ ਜਿਹੜਾ ਸੂਟ ਦਾ, ਫਰੋਕ ਸੂਟ ਦਾ ਆਪਣਾ ਸ਼ੂਟ ਹੈ, ਉਹ ਡਨ ਹੋ ਗਿਆ। ਮੇਕਅਪ ਮੈਡੀ ਤੋਂ ਕਰਵਾਇਆ ਸੀਗਾ ਤੇ ਜਿਹੜੀ ਜੁਐਲਰੀ ਆ, ਠੀਕ ਹੈ, ਆ ਕੰਗਣ ਕੁੰਦਨ ਦੇ ਕੰਗਣ ਨੇ ਤੇ ਠੀਕ ਹੈ, ਆ ਜੁਐਲਰੀ ਸਾਰੀ ਇਹ ਆਪਾਂ ਟੂਨੀ ਦੀ ਹੱਟੀ ਤੋਂ ਲੈਤੀ ਸੀ। ਹੁਣ ਵਾਰੀ ਹੈਗੀ ਆਪਣੀ ਸੈਕੰਡ ਸੈਕੰਡ ਸੂਟ ਦੀ, ਠੀਕ ਹੈ।
ਮੈਂਡੀ, ਇਹਨੂੰ ਫੜ। ਮੈਂ ਤਾਂ ਵੀਡੀਓ ਬਣਾਉਣੀ ਜੀ, ਬਹੁਤ ਵਧੀਆ ਵੀਡੀਓ ਬਣ ਰਹੀ ਹੈ, ਅੱਛੀ। ਬਹੁਤ ਪਿੱਛੇ ਆ ਲੋਕਾਂ ਨੂੰ ਕਲਰ ਬਹੁਤ ਪਿਆਰਾ ਹਨਾ ਮੈਂਡੀ।
ਬਸ ਇਹ ਬੰਦ ਕਰ ਦੇ ਮੈਡੀ, ਇਹ ਤਾਂ ਬੰਦ ਕਰ ਦੇ ਬੰਦ। ਹਾਂਜੀ ਗਾਇਸ, ਤੇ ਸਾਡਾ ਸ਼ੂਟ ਆ ਜਿਹੜਾ ਉਹ ਨਿਬੜ ਗਿਆ। Thank you, special thanks to Ranvinder Singh Sivia, ਮੇਰੇ ਹਸਬੰਡ ਨੂੰ, ਕਿਉਂਕਿ ਆਪਣੀ ਸਟਰੈਂਥ ਜਿਹੜੀ ਹੁੰਦੀ ਆ ਹਨਾ, ਇਹ ਬਹੁਤ ਜ਼ਰੂਰੀ ਹੁੰਦਾਗਾ ਵੀ ਆਪਣੇ ਹਸਬੰਡ ਆਪ ਨੂੰ ਸਪੋਰਟ ਕਰਨ।
ਯੈਸ ਯੈਸ ਬੇਬੀ।
ਤੇ ਅਸੀਂ ਉਦੋਂ ਬਹੁਤ ਖੱਜਲ ਖੁਆਰ ਹੋਏ, ਮੈਂ ਤੇ ਮਨਦੀਪ, ਅਸੀਂ ਭੈਣ ਭਰਾ ਬਹੁਤ ਖੱਜਲ ਖੁਆਰ ਹੋਏ।
ਹੋਰ। ਯੈਸ।
ਅੱਜ ਰਿੱਕੀ ਸਾਡੇ ਨਾਲ ਸੀ, ਸਾਡਾ ਸ਼ੂਟ ਵੀ ਬਹੁਤ ਸੋਹਣਾ ਹੋਇਆ ਤੇ ਨਿਬੜ ਵੀ ਗਿਆ। ਤੇ ਹੁਣ ਗਾਇਸ ਬਸ ਇਹ ਵਾਲੇ ਸੂਟ ਦਾ ਜਿਹੜਾ ਸ਼ੂਟ ਆ, ਬਸ ਇਹ ਅਸੀਂ ਇੱਥੇ ਹੀ ਫਿਨਿਸ਼ ਕਰਦੇ ਹਾਂ, ਠੀਕ ਹੈ।
ਅਸੀਂ ਉਹ ਖਤਮ ਹੋ ਗਿਆ।
ਤੇ ਇਹ ਆਪਣਾ ਫਸਟ ਪਾਰਟ ਸੀਗਾ। ਸੈਕੰਡ ਪਾਰਟ ਹੈਗੀ ਜਾਗੋ ਲੁੱਕ, ਬੈਸਟ ਸੂਟ ਰੈਡੀ ਕੀਤਾਗਾ, ਹੁਣ ਉਹਦੇ ਵਾਸਤੇ ਅਸੀਂ ਰੈਡੀ ਹੋਣ ਜਾਂਦੇ ਹਾਂ, ਠੀਕ ਹੈ।
ਯੈਸ।
ਮਿਲਦੇ ਹਾਂ ਹੁਣ ਆਪਾਂ ਨੈਕਸਟ ਲੁੱਕ ਦੇ ਵਿੱਚ। ਬਾਏ ਬਾਏ ਗਾਇਸ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਇਹ ਵਾਲੀ ਲੁੱਕ ਤੇ ਜਲਦੀ ਜਲਦੀ ਕਰ ਲਓ ਆਰਡਰ।
ਆ ਗਈ ਲੱਕ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਕੀਤਾਗਾ, ਠੀਕ ਹੈ। ਇਹ ਜਿਹੜਾ ਬਣਿਆ ਹੋਇਆ ਹੈਗਾ ਜੀ, ਇਹ ਜਾਰਜਟ ਤੇ ਬਣਿਆ ਹੋਇਆ ਹੈਗਾ ਤੇ ਇਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ, ਫਰੰਟ ਤੇ ਹੈਂਡ ਵਰਕ ਕੀਤਾਗਾ, ਠੀਕ ਹੈ। ਬੈਕ ਸਾਈਡ ਤੇ ਵੀ ਹੈਂਡ ਵਰਕ ਕੀਤਾ ਹੈਗਾ, ਬਾਹਾਂ ਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ ਤੇ ਗਲੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ, ਬਾਹਾਂ ਤੇ ਬਹੁਤ ਸੋਹਣੀ ਹੈਂਡ ਵਰਕ ਵਾਲੀ ਲੇਸ ਲਗਾਈ ਆ। ਤੇ ਇੱਥੇ ਜਿਹੜਾ ਪਲਾਜੋ ਹੈ ਜੀ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਜਿਹੜਾ ਪਲਾਜੋ ਆ, ਪਲਾਜੋ ਤੇ ਵੀ ਹੈਂਡ ਵਰਕ ਕੀਤਾ ਹੋਇਆ ਹੈਗਾ ਤੇ ਲੇਸ ਵੀ ਲਗਾਈ ਹੋਈ ਹੈਗੀ। ਤੇ ਫਰੋਕ ਸੂਟ ਰੈਡੀ ਕੀਤਾ ਹੈਗਾ। ਦੁਪੱਟਾ ਵੀ ਇਹਦਾ ਜਿਹੜਾ ਹੈਗਾ ਉਹ ਜਾਰਜਟ ਦਾ ਗਾ। ਦੁਪੱਟੇ ਦੇ ਉੱਪਰ ਆਪਾਂ ਟਿਸ਼ੂ ਨਾਲ ਫਿਨਿਸ਼ਿੰਗ ਦਿੱਤੀ ਆ, ਸੇਮ ਉਹੀ ਮੈਂ ਏਅਰਿੰਗ ਪਾਏ ਆ। ਇਹ ਵਾਲਾ ਜਿਹੜਾ ਸੂਟ ਆ, ਤੁਸੀਂ ਆਹ ਵਾਲੇ ਕਲਰਸ, ਠੀਕ ਹੈ, ਪਰਪਲ ਕਲਰ ਹੋ ਗਿਆ, royal blue, sky blue, black, bottle green, navy blue ਤੇ ਫਰੋਜੀ ਕਲਰ ਤੇ ਮੇਰੇ ਪਾਇਆ ਹੋਇਆ ਜਿਹੜਾ ਪਿੰਕ ਕਲਰ ਤੇ ਹੋਰ ਵੀ ਕਾਫੀ ਸਾਰੇ ਕਲਰਸ ਜਿਹੜੇ ਵੀ ਤੁਹਾਨੂੰ ਪਸੰਦ ਨੇ, ਉਹਨਾਂ ਉੱਤੇ ਤੁਸੀਂ ਇਹ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਨੇ ਵੀ ਜੇ ਇਹ ਸੂਟ ਬਾਏ ਕਰਨਾਗਾ ਵਿਦ ਸਟਿਚਿੰਗ ਐਵਰੀਥਿੰਗ ਆ, ਸਕਰੀਨ ਤੇ ਜਿਹੜਾ ਨੰਬਰ ਆ ਰਿਹਾ, ਇਹਦੇ ਉੱਪਰ ਸਕਰੀਨਸ਼ਾਟ ਭੇਜ ਦਿਓ ਤੁਸੀਂ ਮੈਨੂੰ, ਠੀਕ ਹੈ। ਮੈਂ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਚਾਹੇ ਵਿਦ ਸਟਿਚਿੰਗ ਲੈਣਾ, ਚਾਹੇ ਵਿਦਆਊਟ ਸਟਿਚਿੰਗ ਲੈਣਾ, any colour can be customize, ਕੋਈ ਮਰਜ਼ੀ ਕਲਰ ਕਸਟਮਾਈਜ਼ ਕਰਵਾ ਲਿਓ ਤੁਸੀਂ, ਠੀਕ ਹੈ। ਪ੍ਰਾਈਸ ਪੁੱਛਣ ਵਾਸਤੇ ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜਣਾ ਫੋਟੋ ਦਾ। ਬਹੁਤ ਬਜਟ ਫਰੈਂਡਲੀ ਜਿਹਾ ਸੂਟ ਰੱਖਿਆ ਹੈਗਾ। ਕਿਸੇ ਨੂੰ ਵੀ ਇਹ ਸੂਟ ਚਾਹੀਦਾ ਕਿਸੇ ਵੀ ਕਲਰ ਦੇ ਵਿੱਚ ਤਾਂ ਜਲਦੀ ਜਲਦੀ, ਠੀਕ ਹੈ, ਆਹ ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਬੁੱਕ ਕਰੋ। Thank you so much, guys.